ਮੈਨੂੰ ਸਮਝ ਨਹੀਂ ਆ ਰਹੀ ਇਹ ਦੋ ਹਜ਼ਾਰ ਚੌਦਾਂ ਤੇ ਸਤਾਰਾਂ ਤਾਂ ਨਹੀਂ ਕਿਤੇ, ਜਿਸ ਹਿਸਾਬ ਨਾਲ ਇਕੱਠ ਹੈ। ਧਨੌਲੇ ਵਾਲਿਓ, ਸਭ ਤੋਂ ਪਹਿਲਾਂ ਤਾਂ ਚੱਲਿਆ ਹੋਇਆ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨੌਲਾ ਵਾਸੀ, ਆਲੇ ਦੁਆਲੇ ਦੇ ਪਿੰਡਾਂ ਦੇ ਮੋਤਵਰ ਸੱਜਣ, ਪਤਵੰਤੇ ਸੱਜਣ, ਮਾਵਾਂ, ਭੈਣਾਂ, ਮੀਡੀਆ ਦੇ ਸਾਡੇ ਸਾਥੀ, ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬਾਨ ਬੁਢਲਾਡਾ ਤੋਂ, ਐਮਐਲਏ ਸਾਹਿਬਾਨ ਸਮਾਣੇ ਤੋਂ, ਐਮਐਲਏ ਭਦੌੜ ਤੋਂ, ਐਮਐਲਏ ਜਿਹੜੇ ਨਿਹਾਲ ਸਿੰਘ ਵਾਲੇ ਤੋਂ, ਐਮਐਲਏ ਮਲੇਰਕੋਟਲੇ ਤੋਂ, ਸਾਡੇ ਮੰਤਰੀ ਸਾਹਿਬ ਜਿਹੜੇ ਐਮਐਲਏ ਨੇ, ਐਮਐਲਏ ਬਾਘੇ ਪੁਰਾਣੇ ਤੋਂ, ਤੁਸੀਂ ਖੜੇ ਹੋਏ ਹੋ, ਇਹ ਉਹ ਹੈ ਜਿਹਨੇ ਕੈਪਟਨ ਅਮਰਿੰਦਰ ਹਰਾਇਆ ਸੀ। ਐਮਐਲਏ ਪਟਿਆਲੇ ਤੋਂ ਕੋਹਲੀ ਸਾਹਿਬ, ਸੋ ਐਮਐਲਏ ਮਹਿਲ ਕਲਾਂ ਦੂਜੀ ਵਾਰ ਤੁਹਾਡਾ ਆਪਣਾ ਕੁਲਵੰਤ ਪੰਡੋਰੀ, ਤੇ ਤੁਸੀਂ ਸਾਰੇ ਬਹੁਤ ਬਹੁਤ ਤੁਹਾਡਾ ਧੰਨਵਾਦ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ, ਕਿਉਂਕਿ ਬਾਈ ਇਲੈਕਸ਼ਨਾਂ 'ਚ ਆਮ ਤੌਰ ਤੇ ਇੰਨੇ ਵੱਡੇ ਵੱਡੇ ਇਕੱਠ ਨਹੀਂ ਹੁੰਦੇ, ਚੁੱਪ ਚਪੀਤੇ ਜੀ ਹੋ ਜਾਂਦੀਆਂ ਹੁੰਦੀਆਂ ਇਹ ਵੋਟਾਂ। ਪਰ ਆਮ ਆਦਮੀ ਪਾਰਟੀ ਹੈ, ਭਮੱਕੜੀ ਇਹੋ ਜਿਹੇ ਨੇ ਵੀ ਉਹ ਚੁੱਪ ਚਪੀਤੇ ਰਹਿੰਦੇ ਨਹੀਂ, ਤੇ ਉਹ ਤਾਂ ਫਿਰ ਜਿਹੜੀ ਗੱਲ ਕਹਿੰਦੇ ਆ, ਖਾਸ ਤੌਰ ਤੇ ਮਾਲਵੇ ਵਾਲੇ, ਉਹ ਤਾਂ ਫਿਰ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ। ਵੀਰੋ, ਮੀਤ ਨੇ ਜਿਸ ਤਰ੍ਹਾਂ ਦੱਸਿਆ ਕਿ ਧਨੌਲੇ ਦੇ ਵਿਕਾਸ ਵਾਸਤੇ ਇੰਨੇ ਕਰੋੜ ਆ ਗਿਆ, ਪਾਰਕਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਪਰ ਮੇਰੀ ਇੱਕ ਬੇਨਤੀ ਹੈ, ਕਮੇਟੀ ਵਾਲੇ ਵੀ ਬੈਠੇ ਹੋਣਗੇ, ਕਿ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਕਿ ਸਰਕਾਰ ਦਾ ਪੈਸਾ ਹੈ, ਜੇ ਕੋਈ ਲਾਇਬ੍ਰੇਰੀ ਬਣ ਰਹੀ ਹੈ, ਕਿਉਂਕਿ ਸਰਕਾਰੀ ਲਾਇਬ੍ਰੇਰੀ ਬਣ ਰਹੀ ਹੈ, ਐਵੇਂ ਉਹ ਕੱਚੀ ਪਿੱਲੀ ਇੱਟ ਲਾ ਦੇ, ਮਾੜੀ ਕੁਆਲਿਟੀ ਦਾ ਸਮਾਨ ਲਾ ਦੇ, ਉਹੀ ਲਾਇਬ੍ਰੇਰੀ ਛੇ ਮਹੀਨਿਆਂ ਬਾਅਦ ਫੇਰ ਟੁੱਟੀ ਹੋਵੇ। ਕੋਲੇ ਖੜ ਕੇ ਕੰਮ ਕਰਾਇਓ। ਜੇ ਮਾੜਾ ਮਟੀਰੀਅਲ ਕੋਈ ਠੇਕੇਦਾਰ ਲਾਉਂਦਾ, ਸਾਨੂੰ ਦੱਸ ਦਿਓ, ਸਾਰੀ ਉਮਰ ਵਾਸਤੇ ਅਸੀਂ ਉਹਨੂੰ ਬਲੈਕ ਲਿਸਟ ਕਰ ਦਾਂਗੇ ਵੀ ਤੂੰ ਨਹੀਂ ਭਰਾਵਾ ਕੰਮ ਕਰ ਸਕਦਾ ਹੁਣ, ਕਿਉਂਕਿ ਤੁਹਾਡਾ ਪੈਸਾ ਤੁਹਾਡੇ ਤੇ ਲੱਗਣਾ ਚਾਹੀਦਾ। ਧਨੌਲਾ ਮੇਰੇ ਲਈ ਕੋਈ ਬਗਾਨਾ ਕਸਬਾ ਨਹੀਂ, ਨਾਲ ਹੀ ਮੇਰਾ ਪਿੰਡ ਹੈ। ਇੱਥੋਂ ਇੱਧਰ ਦੀ ਹੋ ਜਾਓ, ਭਾਵੇਂ ਕੁੱਬਿਆਂ ਵਿੱਚ ਦੀ ਹੋ ਜਾਓ, ਭਾਵੇਂ ਬਡਬਰ ਵਿੱਚ ਦੀ ਹੋ ਜਾਓ, ਲੌਂਗੋਵਾਲ, ਸ਼ੇਰੋਂ, ਬਾਂਸ, ਚੀਮਾ, ਸਤੌਜ, ਆ ਨਾਲ ਸਾਹੋ ਕੇ ਢੱਡਰੀਆਂ ਰਿਸ਼ਤੇਦਾਰੀਆਂ ਨੇ। ਤੇ ਮੈਂ ਤੁਹਾਡੀ ਇੱਕ ਵੀਡੀਓ ਵੀ ਦੇਖੀ ਸੀ ਰਾਜਗੜ੍ਹ ਵਾਲੇ ਪਿੰਡ ਵਾਲਿਆਂ ਦੀ ਕਿ ਚਾਲੀ ਸਾਲਾਂ ਬਾਅਦ ਪਾਣੀ ਆਇਆ ਜੀ, ਨਹਿਰ ਦਾ ਪਾਣੀ।
ਨਹਿਰ ਇੱਥੋਂ ਦੀ ਕਿੰਨੇ ਸਾਲਾਂ ਦੀ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ। ਇਹ ਗੱਲ ਕੀਤੀ ਹੈ, ਇਹ ਉਹੀ ਕੰਮ ਕਰ ਸਕਦਾ ਭਾਈ ਜਿਹੜਾ ਤੁਹਾਡੀਆਂ ਮੁਸ਼ਕਲਾਂ ਜਾਣਦਾ ਹੋਵੇ, ਜਿਹੜਾ ਤੁਹਾਡੇ ਵਿੱਚ ਰਿਹਾ ਹੋਵੇ, ਜਿਹਨੇ ਇੱਕ ਬਲਦ ਵਾਲੇ ਰੇੜੇ ਜੋੜ ਕੇ ਦੇਖੇ ਹੋਣ ਆਪ, ਜਿਹਨੇ ਦਾਤੀਆਂ ਦੇ ਦੰਦੇ ਕਢਾਏ ਹੋਣ, ਇਹ ਉਹੀ ਕਰ ਸਕਦਾ। ਉਹਨਾਂ ਨੂੰ ਕੀ ਪਤਾ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਆ ਕਾਂਗਰਸੀ ਆ, ਬੀਜੇਪੀ ਵਾਲੇ ਕੇਵਲ ਢਿੱਲੋਂ, ਉਹਨਾਂ ਨੂੰ ਕੀ ਪਤਾ? ਉਹ ਤਾਂ ਹੱਥ ਮਿਲਾ ਕੇ ਬਾਅਦ 'ਚ ਸ਼ੈਂਪੂ ਨਾਲ ਹੱਥ ਧੋਂਦੇ ਨੇ, ਕਿਤੇ ਖੁਰਕ ਖਰਕ ਨਾ ਪੈ ਜੇ, ਕਿਤੇ ਆਮ ਲੋਕਾਂ ਨਾਲ ਹੱਥ ਮਿਲ ਗਿਆ। ਇਹ ਤਾਂ ਹੋ ਸਕਦਾ ਜੇ ਤੁਸੀਂ ਆਪਦੇ ਵਰਗਿਆਂ ਨੂੰ ਜਿਤਾਓਗੇ, ਉੱਥੇ ਭੇਜੋਗੇ, ਉਹ ਸਵਾਲ ਉਠਾਉਣਗੇ ਜਾਂ ਫਿਰ ਅਰਜੀ ਲਿਆਉਣਗੇ, ਉਹ ਹੈ ਜੀ ਲਿਆ ਅਰਜੀ ਲਿਆਉਣਗੇ ਉਹ। ਉਹਨਾਂ ਨੂੰ ਜਿਨ੍ਹਾਂ ਨੂੰ ਗਿਣਤੀਆਂ ਦਾ ਹੀ ਨਹੀਂ ਪਤਾ, ਜਿਨ੍ਹਾਂ ਦੀ ਗਿਣਤੀ ਸੌ ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਕੀ ਆ? ਮੈਂ ਪਿੱਛੇ ਜੇ ਦੇਖਿਆ, ਕਹਿੰਦੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਅੱਜ ਬੋਲੂਗੀ ਪਹਿਲੀ ਵਾਰ ਪਟਿਆਲੇ। ਕਹਿੰਦੇ ਲਾਂਚ ਹੋ ਰਹੀ ਹੈ, ਲਾਂਚ ਰਾਜਨੀਤੀ। ਇਹ ਇਹਨਾਂ ਦੇ ਜਵਾਕ ਜੇ ਲਾਂਚ ਹੁੰਦੇ ਆ, ਆਪਾਂ ਤਾਂ ਹੀ ਆ ਜਾਂਦੇ ਹੁੰਦੇ ਨਾ, ਆਪਾਂ ਚੌਦਾਂ ਅਠਾਰਾਂ ਸੀ ਉਹਨਾਂ ਨੂੰ ਹਰਾ ਕੇ ਐਂ ਆ ਗਏ, ਆਪਾਂ ਨੇ ਕਿਹੜੀ ਲਾਂਚਿੰਗ ਹੈ? ਇਹਨਾਂ ਦੇ ਲਾਂਚਿੰਗ ਹੈ ਵੀ ਅੱਜ ਇੱਥੇ ਪਹਿਲੀ ਵਾਰ ਬੋਲਣਾ, ਬਹੁਤ ਵਧੀਆ ਫਸਟ ਸਪੀਚ ਹੈ ਨਾ, ਲਾਂਚਿੰਗ, ਮੇਡਨ ਸਪੀਚ ਕਹਿੰਦੇ ਉਹਨੂੰ। ਮੈਂ ਕਿਤੇ ਕੁਦਰਤੀ ਮੇਰੇ ਕੋਲੇ ਮੋਬਾਈਲ ਤੇ ਆ ਗਿਆ, ਕਹਿੰਦੇ ਪਹਿਲੀ ਸਪੀਚ। ਮੈਂ ਕਿਹਾ ਸੁਣ ਲੈਂਦੇ ਆ ਭਾਈ। ਹੁਣ ਉਹਨੇ ਕਹਿਣਾ ਤਾਂ ਇਹ ਸੀ ਵੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲੇ ਸ਼ਹਿਰ ਦੀ ਦੇ ਸੁੰਦਰੀਕਰਨ ਵਾਸਤੇ ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਆਹ ਗੱਲ ਕਹਿਣੀ ਸੀ ਉਹਨੇ, ਉਹਨੂੰ ਲਿਖ ਕੇ ਦਿੱਤਾ ਹੋਊਗਾ। ਤੇ ਉਹਨੇ ਕਿਹਾ ਜਦੋਂ ਕਹਿੰਦੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪਟਿਆਲਾ ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ ਸੌ ਤਾਂ ਕਹਿਣਾ ਆਉਂਦਾ, ਚੁਤਾਲੀ ਕਹਿਣਾ ਨਹੀਂ ਆਉਂਦਾ ਇਹਨੂੰ, ਕਿਉਂਕਿ ਕਦੇ ਕਦੇ ਉਣਹੱਤਰ ਉਨਾਸੀਆਂ ਚੋਂ ਫਰਕ ਪਤਾ ਲੱਗਿਆ ਹੋਵੇ ਤਾਂ ਇਹਨੂੰ ਪਤਾ ਲੱਗਿਆ। ਆਪਾਂ ਨੂੰ ਅੱਧੀ ਕੁੱਟ ਤਾਂ ਉਣਹੱਤਰ ਉਨਾਸੀ ਤੇ ਉਨਾਨਵੇਂ ਨੇ ਪਵਾਈ ਹੈ। ਇਹਨਾਂ ਦਾ ਨਹੀਂ ਉਹ ਪਤਾ ਲੱਗਦਾ ਸੀ ਕਿਹੜਾ ਪਹਿਲਾਂ ਲਿਖਣਾ, ਕਿਹੜਾ ਮਗਰੋਂ ਲਿਖਣਾ। ਹਿਸਾਬ ਵਾਲਾ ਉਹਦੀ ਕਹਿੰਦੇ ਸੀ ਕੰਨ ਫੜ ਲਾ, ਫਿਰ ਅੱਜ ਉਨਾਸੀ ਪਤਾ ਨਹੀਂ ਤੈਨੂੰ ਨਾ। ਆਹ ਫਰਕ ਹੈ ਬਸ। ਇਹਨਾਂ ਦੀ ਫਿਤਰਤ 'ਚ ਹੈ ਨਹੀਂ। ਇਹ ਤਾਂ ਕਹਿੰਦੇ ਅਸੀਂ, ਮੈਨੂੰ ਪੱਤਰਕਾਰ ਪੁੱਛਣ ਲੱਗੇ, ਕੋਈ ਹਿੰਦੀ ਦੇ ਕਿਸੇ ਵੱਡੇ ਚੈਨਲ ਤੇ ਇੰਟਰਵਿਊ ਚੱਲਦੀ ਸੀ ਦਿੱਲੀ, ਕਹਿੰਦੇ ਜੀ ਜਿਹੜਾ ਅਗਲਾ ਸਾਡਾ ਦੌਰ ਹੈ ਉਹਦਾ ਨਾਮ ਹੈ ਰੈਪਿਡ ਫਾਇਰ। ਮੈਂ ਕਿਹਾ ਅੱਛਾ ਜੀ, ਕੀ ਹੁੰਦਾ ਇਹ ਚ? ਕਹਿੰਦੇ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, ਪੰਜਾਬ ਦੇ ਲੀਡਰ ਜਾਂ ਦੇਸ਼ ਦੇ ਲੀਡਰ।